ਤੁਹਾਨੂੰ ਵੀ ਕੁੱਤੇ ਨੇ ਕੱਟਿਆ ਵਾ, ਅੱਜ ਇੱਕ ਹੋਰ ਛੋਟੇ ਬੱਚੇ ਨੂੰ ਵੀ ਕੱਟਿਆ ਵਾ, ਕੀ ਕਹਿਣਾ ਚਾਹੋਗੇ?
ਮੈਂ ਭਗਵੰਤ ਸਿੰਘ ਨਾਗੀ, Vice President, Guru Nanak Girls Senior Secondary School। ਅਸੀਂ ਵੀ ਰੋਜ਼ ਦੀ ਤਰ੍ਹਾਂ ਗਾਂਧੀ ਗਰਾਊਂਡ ਦੇ ਵਿੱਚ ਸੈਰ ਕਰਨ ਆਉਂਦੇ ਹਾਂ ਸਵੇਰੇ। ਸੀਨੀਅਰ ਸਿਟੀਜ਼ਨ ਜਿਹੜੇ ਨੇ ਬੰਦੇ, ਅਸੀਂ ਸਾਰੇ ਪੰਜ ਛੇ ਜਣੇ ਆਉਂਦੇ ਹਾਂ ਇੱਧਰ ਤੇ ਅਸੀਂ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਹਾਂ ਤੇ ਸਾਨੂੰ ਵੀ ਇੱਥੇ ਆਉਣ ਲੱਗਿਆ ਉਹ ਇੱਕ ਕੁੱਤੇ ਅਵਾਰਾ ਫਿਰਦੇ ਨੇ ਤੇ ਉਹ ਕੱਟੀ ਜਾਂਦੇ ਨੇ ਉੱਥੇ ਲੋਕਾਂ ਨੂੰ। ਤੇ ਅਸੀਂ ਬੜੀ ਵਾਰੀ ਇੱਥੇ ਵਰਬਲੀ ਕਹਿ ਕੇ ਵੇਖਿਆ, ਸਕੂਲ ਵਾਲਿਆਂ ਵੀ ਕਮੇਟੀ ਘਰ ਨੂੰ ਲਿਖ ਕੇ ਦਿੱਤਾ ਵਾ, ਆਰਐਸਐਸ ਵਾਲਿਆਂ ਦਾ ਕੱਲ੍ਹ ਵੀ ਮੈਨੂੰ ਫੋਨ ਆਇਆ ਸੋਨੂੰ ਚੋਪੜਾ ਜੀ ਦਾ ਵੀ ਉਹਨਾਂ ਨੇ ਵੀ ਉੱਥੇ ਲਿਖ ਕੇ ਦਿੱਤਾ ਕਮੇਟੀ ਘਰ ਤੇ ਕੋਈ ਉੱਥੇ ਕਾਰਵਾਈ ਨਹੀਂ ਹੋਈ। ਤੇ ਅਸੀਂ ਕਮੇਟੀ ਘਰ ਅੱਗੇ ਇਹੀ ਬੇਨਤੀ ਕਰਦੇ ਹਾਂ ਤੇ ਫਿਰ ਉਹਨਾਂ ਨੂੰ ਡਟ ਕੇ ਕਹਿੰਦੇ ਹਾਂ, ਸਾਰੇ ਸ਼ਹਿਰ ਨਿਵਾਸੀ ਜਿਹੜੇ ਆ, ਮੁਹੱਲਾ ਨਿਵਾਸੀ, ਵੀ ਸਾਡੇ ਸ਼ਹਿਰ 'ਚ ਨਹੀਂ, ਇਸ ਗਾਂਧੀ ਗਰਾਊਂਡ 'ਚ ਨਹੀਂ, ਸਾਰੇ ਸ਼ਹਿਰ ਵਿੱਚ ਕੁੱਤਿਆਂ ਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਹੋਇਆ ਵਾ, ਚਾਰ ਚੁਫੇਰੇ ਗੰਦ ਪਾਇਆ ਹੋਇਆ ਵਾ। ਤੇ ਇੱਥੇ ਸਾਡੇ ਗਾਂਧੀ ਗਰਾਊਂਡ ਦੇ ਵਿੱਚ ਇੱਕ ਤੇ ਲਾਗੇ ਸਰਕਾਰੀ ਸਕੂਲ ਹੈ, ਉੱਥੇ ਬੱਚੇ ਆਉਂਦੇ ਹਨ, ਇੱਕ ਮੋਨੀ ਮੰਦਰ ਹੈ ਵੀ ਜਿੱਥੇ ਸਾਰੀ ਦੁਨੀਆ ਜਿਹੜੀ ਆ, ਸਾਰੇ ਸਾਡਾ ਮੁਹੱਲਾ ਇੱਥੇ ਮੱਥਾ ਟੇਕਣ ਆਉਂਦਾ ਵਾ, ਸਕੂਲੇ ਬੱਚੇ ਪੜ੍ਹਨ ਆਉਂਦੇ ਨੇ ਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਗਰੋਂ ਦੀ ਆਣ ਕੇ ਤੇ ਪੈ ਜਾਂਦੀ ਹੈ। ਇੱਕ ਕੁੱਤੀ ਪੈਂਦੀ ਆ ਤੇ 15-20 ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤੇ ਪੈ ਜਾਂਦੇ ਨੇ। ਤੇ ਅਸੀਂ ਬੜੀ ਵਾਰੀ ਅੱਗੇ ਵੀ ਆ ਸਕੂਲ ਵਾਲਿਆਂ ਵੀ ਅਪੀਲ ਕੀਤੀ ਆ ਤੇ ਅਸੀਂ ਫੇਰ ਹੁਣ ਬੈਠੇ ਫੇਰ ਅਸੀਂ ਸ਼ਹਿਰ ਨਿਵਾਸੀ ਫੇਰ ਅਪੀਲ ਕਰਨੇ ਆ ਵੀ ਇਹਦਾ ਇਹਨਾਂ ਦਾ ਜਿਹੜਾ ਵਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਵੇ। ਆ ਹੁਣੇ ਫੇਰ ਮੈਂ ਇੱਥੇ ਆਇਆ ਤੇ ਮੇਰੇ ਕੋਲ ਇੱਕ ਬੱਚਾ ਲੰਘਿਆ ਇਹਦੇ ਝੁੱਗੀ ਝੌਂਪੜੀ ਵਾਲਾ, ਉਹ ਗਾਂਧੀ ਗਰਾਊਂਡ 'ਚੋਂ ਲੰਘਣ ਡਿਆ, ਉਹਦਾ ਵੀ ਲੱਤ ਪਾੜ ਕੱਢੀ ਆ ਉਹਦੀ, ਉਹਦਾ ਵੀ ਉੱਥੇ ਲਿਆ ਕੇ ਮੁੜ ਕੇ ਬਿੱਟੂ ਪ੍ਰਧਾਨ ਹੋਣਾਂ ਵਿਚਾਰਿਆਂ ਨੇ ਆਪ ਇਲਾਜ ਕੀਤਾ ਵਾ, ਆਪ ਉਹਦਾ ਟੀਕਾ ਲਾ ਕੇ ਤੇ ਉਹਨੂੰ ਦਵਾਈ ਮਲਮ ਪੱਟੀ ਦੇ ਕੇ ਤੇ ਉਹਨੂੰ ਘਰ ਤੋਰਿਆ ਵਾ।
ਜੇ ਬਾਰ-ਬਾਰ ਤੁਹਾਡੇ ਕਹਿਣ ਮੁਤਾਬਕ ਕਿ ਤੁਸੀਂ ਬਾਰ-ਬਾਰ ਨਗਰ ਕੌਂਸਲ ਧਾਰੀਵਾਲ ਨੂੰ ਅਪਰੋਚ ਕੀਤੀ ਆ, ਸਕੂਲ ਨੇ ਵੀ ਕੀਤੀ ਆ, ਉਹਦੇ ਬਾਵਜੂਦ ਵੀ ਹਾਲਾਤ ਉੱਦਾਂ ਦੇ ਉੱਦਾਂ ਹੀ ਆ। ਜੇ ਲਗਾਤਾਰ ਇੱਦਾਂ ਹੀ ਲੋਕ ਹੋਰਨਾਂ ਲੋਕਾਂ ਨੂੰ ਵੀ ਅਗਲੇ ਦਿਨਾਂ 'ਚ ਵੱਢਦੇ ਗਏ ਤੇ ਬਤੌਰ ਸ਼ਹਿਰ ਦੇ ਇੱਕ ਤੁਸੀਂ ਸੀਨੀਅਰ ਨਾਗਰਿਕ ਹੋਣ ਨਾਤੇ ਕਿਹੜਾ ਸਟੈਪ ਚੁੱਕੋਗੇ?
ਨਹੀਂ, ਅਸੀਂ ਵੇਖੋ ਕਿਹੜਾ ਸਟੈਪ ਤੇ ਹੁਣ ਇਹਨਾਂ ਦੇ ਬਰਖਲਾਫ ਇਹੋ ਹੀ ਆ ਨਾ ਵੀ ਜਾ ਕੇ ਮੁਜ਼ਾਹਰਾ, ਸਾਰਾ ਸ਼ਹਿਰ ਨਿਵਾਸੀ ਜਿਹੜੇ ਇਕੱਠੇ ਹੋ ਕੇ ਤੇ ਇਹਨਾਂ ਦੇ ਲਾ ਕੇ ਮੁਜ਼ਾਹਰਾ ਕਰੀਏ ਜਾ ਕੇ, ਤੇ ਤਾਂ ਹੀ ਜਾਮ ਲੱਗਾ ਜਾਵੇ, ਕੁਛ ਲੱਗੇ। ਇਸ ਤਰ੍ਹਾਂ ਦੇ ਵਿਚਾਰੇ ਗਰੀਬ ਬੱਚਿਆਂ ਨੂੰ ਕੱਟਦੇ ਰਹਿਣਗੇ। ਕਈ ਪਰਸੋਂ ਚੌਥ ਇੱਕ ਸਕੂਲ ਦੇ ਬੱਚੇ ਨੂੰ ਕੱਟਿਆ, ਉਹਦੀ ਮਾਂ ਰੋਣ ਡਈ ਸੀ ਵੀ ਮੇਰੇ ਕੋਲ ਪੈਸੇ ਇਲਾਜ ਜੋਗੇ ਪੈਸੇ ਹੈ ਨਹੀਂ ਗੇ ਉੱਥੇ ਵੀ। ਤੇ ਅਸੀਂ ਫੇਰ ਅਸੀਂ ਕਹਿੰਦੇ ਆ ਵੀ ਨਾ ਲੋਕਾਂ ਨੂੰ ਮਜਬੂਰ ਕੀਤਾ ਜਾਵੇ ਕੋਈ ਮੁਜ਼ਾਹਰਾ ਕਰਨ ਲਈ, ਕੁਝ ਕਰਨ ਲਈ, ਤੇ ਇਸ ਦਾ ਜਿਹੜਾ ਵਾ ਪੱਕਾ ਇਲਾਜ ਜਿਹੜਾ ਵਾ ਉਹ ਕੀਤਾ ਜਾਵੇ।
ਅਵਾਰਾ ਕੁੱਤਿਆਂ ਦੀ ਦਹਿਸ਼ਤ ਕਾਰਨ ਮੰਦਰਾਂ 'ਚ ਵੀ ਲੋਕ ਜਾਣੋਂ ਘਟ ਗਏ ਆ ਜੀ।
ਬਹੁਤ ਜ਼ਿਆਦਾ, ਬਹੁਤ ਫਰਕ ਪੈ ਗਿਆ ਜੀ। ਰਾਤ ਨੂੰ ਸਾਡੇ ਆਪਣੇ ਮੁਹੱਲੇ ਦੇ ਸਾਡੀਆਂ ਬੀਬੀਆਂ ਜਿਹੜੀਆਂ ਘਰਾਂ ਦੇ ਨਿਕਲਦੀਆਂ ਨਹੀਂ ਗੀਆਂ ਮੰਦਰ ਨੂੰ ਜਾਣ ਲੱਗਿਆਂ, ਰਾਹ 'ਚ ਜਿਹੜਾ ਕੋਈ ਜਾਂਦਾ ਤੇ ਰਾਹ 'ਚ ਸੋਟੀਆਂ ਫੜ ਕੇ ਆਉਂਦੇ ਨੇ। ਸਕੂਲ ਦੇ ਜਿਹੜੇ ਬੱਚੇ ਜਾਂਦੇ ਨੇ ਉਹ ਵਿਚਾਰੇ ਦਹਿਸ਼ਤ ਦੇ ਮਾਰੇ ਕਦੀ ਉਹ ਪਰਲੇ ਗੇਟ ਅਗਾੜੀ ਖਲੋ ਜਾਂਦੇ ਨੇ, ਕਦੀ ਉਰਲੇ ਗੇਟ ਅਗਾੜੀ ਖਲੋ ਜਾਂਦੇ ਨੇ। ਤੇ ਉਹਨਾਂ ਦੇ ਨਾਲ ਉਹਨਾਂ ਨੂੰ ਫਿਰ ਵਿਚਾਰਾ ਜਿਹੜਾ ਰਾਹਗੀਰ ਜਾਂਦਾ ਵਾ ਉਹ ਉਹਨਾਂ ਨੂੰ ਜਾ ਕੇ ਤੇ ਸਕੂਲੇ ਵਾੜ ਕੇ ਆਉਂਦੇ ਨੇ।
ਲਗਾਤਾਰ ਕੁੱਤਿਆਂ ਦੀ ਜਿਹੜੀ ਇਹ ਦਹਿਸ਼ਤ ਹੈ ਪੂਰੇ ਸ਼ਹਿਰ ਦੇ ਵਿੱਚ, ਵਾਰਡਾਂ ਦੇ ਵਿੱਚ, ਹਰ ਮੁਹੱਲਿਆਂ ਦੇ ਵਿੱਚ, ਪਰ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਵੇਖੋ, ਹੁਣ ਅਸੀਂ ਕੀ ਕਹਿ ਸਕਦੇ ਹਾਂ ਜੀ, ਉਹਨਾਂ ਨੇ ਬੇਨਤੀ ਕੀਤੀ ਹੈ ਨਾ ਵੀ ਉਹਦੇ ਬਾਰੇ ਸਾਰੇ ਸ਼ਹਿਰ ਆਏ ਹੁੰਦੇ ਆ ਵੀ ਇਕੱਠਾ ਹੋ ਕੇ ਤੇ ਮੁੜ ਕੇ ਫਿਰ ਮੁਜ਼ਾਹਰਾ ਹੀ ਕੀਤਾ ਜਾਏ, ਕੋਈ ਜਾਮ ਲਾਇਆ ਜਾਊਗਾ, ਕੁਝ ਕੀਤਾ ਜਾਊਗਾ, ਕਿਉਂਕਿ ਆਮ ਆਦਮੀ ਤੇ ਇਲਾਜ ਕਰਵਾ ਲੈਂਦਾ ਵਾ, ਗਰੀਬ ਆਦਮੀ ਵਿਚਾਰਾ ਕਿੱਧਰ ਜਾਵੇ? ਰੋਜ਼ ਇੱਥੇ ਉਹ ਜਿਹੜੀ ਕੁੱਤੀ ਆ, ਰੋਜ਼ ਕਿਸੇ ਨੂੰ ਕੱਟਣ ਡਈ ਆ। ਅੱਜ ਸਵੇਰੇ ਵੀ ਕੱਟਿਆ, ਹੁਣ ਫੇਰ ਕੱਟਿਆ ਵਾ। ਸਕੂਲੇ ਵੀ ਬੱਚੇ ਡਰਦੇ ਨੇ, ਜਾਂਦੇ ਨੇ, ਸਕੂਲ ਦੇ ਸਟਾਫ ਨੂੰ ਵੀ ਪਏ ਆ, ਕੁੱਤੇ ਪਏ ਨੇ, ਬੱਚਿਆਂ ਨੂੰ ਵੀ ਕੱਟਦੇ ਨੇ ਉੱਥੇ। ਮੰਦਿਰ ਦੇ ਵਿੱਚ ਜਿਹੜੀ ਇਹ ਬੀਬੀਆਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਘਟ ਗਈ ਆ, ਲੋਕੀ ਡਰਦੇ ਆਉਂਦੇ ਹੀ ਨਹੀਂ ਗੇ ਉੱਥੇ।
हाँ जी, बताइए क्या नाम है और आपके बच्चे के साथ क्या घटना हुई है?
बाबूजी, हम राजीव कॉलोनी का हैं, धारीवाल के 10 नंबर वार्ड के। गांधी ग्राउंड से गुजर रहे थे, वहाँ पर सामने कुत्ता था, देखे नहीं हमने, पीछे से आके काट लिया। हमारा बच्चे का बुरे हाल हो गया, चक्कर आ रहा है इसको, घबराहट आ रहा है। गरीब आदमी हमारे बाबूजी। कुत्ते का आपने ऐसा काम करो कि पकड़ के ले जाओ, हमारा बच्चे लोगों का बहुत दुखी हो गया है कुत्ते से।
क्या मांग करते हैं आप?
हमारे बच्चे को कोई इलाज कराओ, कहाँ से करेंगे हम गरीब आदमी, जब काट लिया तो कुत्ते ने। और हमारे बच्चे को इलाज करके दो, ठीक करके। भाई जी, हम गरीब आदमी पहले से कमाते खाते हैं, इस तरह जुगाड़ गुजाड़ करते हैं।
गांधी ग्राउंड में के लेने आया था जी?
हमारे साथ आए थे बाबूजी, बच्चे ने गांधी ग्राउंड में मेरे साथ ही आया, पीछे कार में कुत्ते था पड़ा हुआ, मैं देखे नहीं और उसको हम आगे बढ़ा, ये पीछे था, उसको काट लिया पड़ा। हम जब देखे तो हाँ हाँ करा तो भागा दिया कुत्ते ने। और देखो कितना बुरे हाल से मेरे बच्चे को काट लिया।
प्रशासन से क्या मांग करना चाहते हैं जो आवारा कुत्तों ने दहशत मचाई हुई है?
हाँ जी।
प्रशासन से क्या मांग करना चाहते हैं कि जो आवारा कुत्तों ने गांधी ग्राउंड में दहशत मचाई हुई है?
कुत्ते तो वहीं पर पड़ा हुआ गांधी ग्राउंड में। अब किसका कुत्ता है, हम तो देखा नहीं बाबूजी। फालतू कुत्ता है कि किसी का पाला है, मैं तो उसको पहचानते भी नहीं कुत्ते को। बस हमारा बच्चे को कोई इलाज कराओ।
जीत मान।
क्या बात हुई है?
मैं पार्क से निकल रहा था तो एक कुत्ते ने मुझे काट लिया गाड़ी से।
कौन सी पार्क में?
सामने वाले।
ਗਾਂਧੀ ਗਰਾਊਂਡ।
गांधी ग्राउंड में।
कितने बजे का समय था?
वो करीब 12 बज रहा था।
करीब।
क्या अभी कोई दवाई दारू लिया कुछ?
इंजेक्शन।
इंजेक्शन लगाया है।